ਨਮਸਕਾਰ, ਤੁਸੀਂ ਦੇਖ ਰਹੇ ਹੋ Satiya Savera। Jalandhar 'ਚ ਅਪਰਾਧ ਨੂੰ ਰੋਕਣ ਲਈ ਕਮਿਸ਼ਨਰ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਅਠਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਚਿਕ ਚਿਕ ਹਾਊਸ ਨੇੜੇ ਪਰਮਜੀਤ ਸਿੰਘ ਤੋਂ ਗਨ ਪੁਆਇੰਟ ਤੇ ਕਾਰ ਖੋਹੀ ਗਈ ਸੀ। ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਸੀਪੀ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਤਫਤੀਸ਼ ਦੌਰਾਨ ਪੁਲਿਸ ਨੇ ਸੀਸੀਟੀਵੀ ਕੈਮਰੇ, ਤਕਨੀਕੀ ਸਹਾਇਤਾ ਨਾਲ ਦੋਸ਼ੀਆਂ ਨੂੰ ਰਈਆ ਨੇੜੇ ਫੜਿਆ। ਪੁਲਿਸ ਨੂੰ ਦੇਖ ਕੇ ਉਹਨਾਂ ਨੇ ਗੱਡੀ ਭਜਾਈ ਅਤੇ ਫਾਇਰਿੰਗ ਵੀ ਕੀਤੀ। ਜਵਾਬੀ ਕਾਰਵਾਈ 'ਚ ਮਨਜੋਤ ਸਿੰਘ ਉਰਫ ਮੰਨੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਸੱਤ ਪੁਆਇੰਟ ਛੇ ਦੋ ਐਮਐਮ ਪਿਸਟਲ ਬਰਾਮਦ ਹੋਈ। ਦੂਜੇ ਦੋਸ਼ੀ ਹਜੂਰ ਸਿੰਘ ਉਰਫ ਮਾਨਵ ਨੂੰ ਗ੍ਰੀਨ ਐਵਨਿਊ ਕਲੋਨੀ ਰਈਆ ਤੋਂ ਖੋਹੀ ਗੱਡੀ ਸਮੇਤ ਫੜਿਆ ਗਿਆ। ਦੋਵੇਂ ਦੋਸ਼ੀਆਂ ਖਿਲਾਫ ਨਵੇਂ ਕੇਸ ਦਰਜ ਕੀਤੇ ਗਏ ਹਨ ਅਤੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਚੱਲ ਰਹੀ ਹੈ। ਹਜੂਰ ਸਿੰਘ ਉੱਤੇ ਪਹਿਲਾਂ ਵੀ ਤਿੰਨ ਕੇਸ ਦਰਜ ਹਨ। ਸੀਪੀ ਜਲੰਧਰ ਨੇ ਕਿਹਾ ਕਿ ਸ਼ਹਿਰ ਵਿੱਚ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਏਗੀ।
ਕੀ ਹੈ ਜੀ ਪੂਰਾ ਮਾਮਲਾ ਜੀ?
ਕੱਲ੍ਹ ਸਵੇਰੇ ਚਿਕ ਚਿਕ ਹਾਊਸ ਲਾਗੇ ਇਤਲਾਹ ਮਿਲੀ ਸੀਗੀ ਕਿ ਇੱਕ ਗੱਡੀ ਸੈਂਟਰੋ ਸੈਂਟਰੋ ਗੱਡੀ ਨੇ ਗੰਨ ਪੁਆਇੰਟ ਤੇ ਇੱਕ ਸ਼ੈਵਲਟ ਗੱਡੀ ਸਨੈਚ ਕਰਕੇ ਲੈ ਗਏ ਆ। ਮੌਕੇ ਤੇ ਇਮੀਡੀਏਟਲੀ ਸੀਆਈਏ ਟੀਮ ਨੇ ਰਸ਼ ਕੀਤਾ ਅਤੇ ਐਸਐਚਓ ਦੋ ਨੇ ਰਸ਼ ਕੀਤਾ। ਰਸ਼ ਕਰਨ ਤੋਂ ਬਾਅਦ ਇਹ ਇਹਨਾਂ ਨੂੰ ਇਤਲਾਹ ਮਿਲੀ ਕਿ ਇਹ ਜਿਹੜੀਆਂ ਗੱਡੀਆਂ ਨੇ, ਇਹ ਦੋਨੋਂ ਜ- ਦੇਖੀਆਂ ਗਈਆਂ ਨੇ ਰਈਏ ਲਾਗੇ। ਇਮੀਡੀਏਟਲੀ ਸੀਪੀ ਸਾਹਿਬ ਵੱਲੋਂ ਇੱਕ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਐਚਓ ਦੋ, ਡਿਵੀਜ਼ਨ ਨੰਬਰ ਦੋ ਅਤੇ ਸੀਆਈਏ ਇੰਚਾਰਜ ਸੁਰਿੰਦਰ ਕੁਮਾਰ ਦੀ ਟੀਮ ਨੂੰ ਮੌਕੇ ਤੇ ਰਸ਼ ਕੀਤਾ ਗਿਆ ਰਈਏ ਲਾਗੇ। ਰਈਏ ਦੇ ਵਿੱਚ ਜਦੋਂ ਉੱਥੇ ਪਹੁੰਚੇ ਆ, ਦੋ ਗੱਡੀਆਂ ਉੱਥੇ ਜਾਂਦੀਆਂ ਦੇਖੀਆਂ ਇਹਨਾਂ ਨੂੰ, ਇੱਕ ਸੈਂਟਰੋ ਗੱਡੀ ਸੀ, ਇੱਕ ਜਿਹੜੀ ਸਨੈਚ ਕੀਤੀ ਗੱਡੀ ਸੀ ਉਹ ਆ। ਜਦੋਂ ਇਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਤੇ ਰ- ਅੱਗਿਓਂ ਗ- ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਵਾਬੀ ਪੁਲਿਸ ਪਾਰਟੀ ਦੇ ਫਾਇਰ ਦੇ ਵਿੱਚ ਇੱਕ ਮਾਨਵਜੀਤ ਸਿੰਘ ਜਿਹੜਾ ਮੁੰਡਾ ਆ, ਉਹ ਜ਼ਖਮੀ ਹੋ ਗਿਆ ਅਤੇ ਹਜੂਰ ਸਿੰਘ ਏਲੀਅਸ ਮਨੀ ਜਿਹੜਾ ਆ, ਉਹ ਬੰਦਾ ਆ ਜਿਹੜਾ ਮੌਕੇ ਤੇ ਫੜ ਲਿਆ। ਇਹਨਾਂ ਕੋਲੋਂ ਮੌਕੇ ਤੇ ਸਨੈਚ ਕੀਤੀ ਗੱਡੀ ਜਿਹੜੀ ਉਹ ਵੀ ਰਿਕਵਰ ਕਰ ਲਈ ਗਈ ਅਤੇ ਨਾਲ ਜਿਹੜਾ ਇੰਜਰਡ ਬੰਦਾ ਆ, ਉਹਨੂੰ ਵੀ ਇਹਨਾਂ ਨੇ ਅ, ਫ- ਫੜ ਲਿਆ। ਇਹਨਾਂ ਕੋਲੋਂ ਇੱਕ ਵੈਪਨ ਬੱਤੀ ਬੋਰ ਸੱਤ ਪੁਆਇੰਟ ਛੇ ਪੰਜ ਰਿਕਵਰ ਕੀਤਾ, ਗੱਡੀ ਜਿਹੜੀ ਸਨੈਚ ਕੀਤੀ ਉਹ ਰਿਕਵਰ ਕੀਤੀ ਹੈ। ਇਹਨਾਂ ਦੇ ਖਿਲਾਫ ਥਾਣਾ ਬਿਆਸ ਦੇ ਵਿੱਚ ਇੱਕ ਪਰਚਾ ਰਜਿਸਟਰ ਕੀਤਾ ਗਿਆ, ਐਫ ਆਈ ਆਰ ਨੰਬਰ ਇੱਕ ਸੌ ਇੱਕ ਸੌ ਸਤਾਹਠ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਪੱਚੀ ਚੁਰੰਜਾ ਉਨਾਹਠ ਅਤੇ ਦੋ ਸੌ ਇੱਕੀ, ਇੱਕ ਸੌ ਛੱਤੀ ਬੀਐਨਐਸ। ਇਹ ਤੁਹਾਨੂੰ ਤੇ ਇਹਦੇ ਵਿੱਚ ਮੈਂ ਅੱਗੇ ਦੱਸਣਾ ਚਾਹੁੰਦਾ ਹਾਂ ਕਿ ਇੱਕ ਐਫ ਆਈ ਆਰ ਨੰਬਰ ਜਿਹੜੀ ਹੈ ਜਲੰਧਰ ਵਿੱਚ ਦਰਜ ਕੀਤੀ ਗਈ ਡਿਵੀਜ਼ਨ ਨੰਬਰ ਦੋ ਦੇ ਵਿੱਚ ਇੱਕ ਸੌ ਨੌਂ ਬਟਾ ਤਿੰਨ ਸੌ ਚਾਰ ਦੋ। ਇਹ ਦੋਨੇ ਬੰਦੇ ਅਰੈ- ਇੱਕ ਦੋਨੇ ਬੰਦੇ ਅਰੈਸਟ ਕਰਕੇ ਜਲੰਧਰ ਲਿਆਂਦੇ ਗਏ ਆ। ਇਹਨਾਂ ਦੇ ਵਿੱਚੋਂ ਜਿਹੜਾ ਮਾਨਵਜੀਤ ਆ, ਇਹਦਾ ਇਲਾਜ ਚੱਲ ਰਿਹਾ ਆ ਪ੍ਰਾਈਵੇਟ ਹਸਪਤਾਲ ਦੇ ਵਿੱਚ ਤੇ ਦੂਜਾ ਬੰਦਾ ਜਿਹੜਾ ਹੈਗਾ ਆ ਹਜੂਰ ਸਿੰਘ, ਇਹਦੀ ਅਹ, ਤਿੰਨ ਦਿਨ ਦੇ ਰਿਮਾਂਡ ਤੇ ਹੈ ਸਾਡੇ ਕੋਲ। ਇਹਦੇ ਖਿਲਾਫ ਜ- ਜ- ਜਿਹੜਾ ਹਜੂਰ ਸ- ਸਿੰਘ ਏਲੀਅਸ ਮਨੀ ਆ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਆ। ਇੱਕ ਤੇ ਇੱਕ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਜੇਲ੍ਹ ਤੋਂ ਬਾਹਰ ਆਇਆ ਤੇ ਆਉਂਦਾ ਹੀ ਇਹ ਵਾਰਦਾਤਾਂ ਕਰ ਰਿਹਾ ਆ। ਇਹਨਾਂ ਦੀ ਜਿਹੜੀ ਪੁੱਛਗਿੱਛ ਆ, ਉਹ ਚੱਲ ਰਹੀ ਹੈ।